ਜੇ ਉਹ ਸਾਡੇ ਗੁਰੂ ਨੂੰ ਗੁਰੂ ਕਹਿੰਦੇ ਆ, ਸਾਨੂੰ ਗੰਗਾ ਮਾਂ ਕਹਿਣ 'ਚ ਕੀ ਦਿੱਕਤ ਹੈ? 13 ਅਖਾੜਿਆਂ 'ਚੋਂ ਤਿੰਨ ਵੱਡੇ ਅਖਾੜੇ ਜਿਹੜੇ ਸਿੱਖਾਂ ਦੇ ਨੇ, ਦੋ ਉਦਾਸੀਨ ਅਖਾੜੇ ਆ, ਇੱਕ ਨਿਰਮਲ ਅਖਾੜਾ। ਇੱਕ ਟਾਈਮ ਤੇ ਜਿਹੜੀ ਪੇਸ਼ਵਾਈ ਸੀ ਨਾ, ਜਿਹਦੇ 'ਚ ਪਹਿਲਾਂ ਸਾਰੇ ਵੱਡੇ ਨਹਾਉਂਦੇ ਆ, ਉਹ ਪੇਸ਼ਵਾਈ ਦੀ ਅਗਵਾਈ ਧੰਨ ਗੁਰੂ ਗ੍ਰੰਥ ਸਾਹਿਬ ਕਰਦੇ ਹੁੰਦੇ ਸੀ ਹਾਥੀ ਦੇ ਉੱਤੇ। ਤੁਸੀਂ ਜਵਾਬ ਦੇਣਾ ਵੀ ਕਿਹਨੂੰ ਹੈ? ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇੰਗਲੈਂਡ 'ਚ ਪਿਛਲੇ 34 ਸਾਲ ਤੋਂ ਸਾਡੀਆਂ ਬੱਚੀਆਂ ਗਰੂਮਿੰਗ ਗੈਂਗ ਦੇ ਥਰੂ ਜਿਹੜੀਆਂ ਨੇ ਉਹ ਬਰਬਾਦ ਕਰਤੀਆਂ ਹਜ਼ਾਰਾਂ, ਕੋਈ ਨਹੀਂ ਬੋਲਿਆ। ਪਾਕਿਸਤਾਨ 'ਚ 20 ਲੱਖ ਸਿੱਖ ਸੀ, ਅੱਜ ਘਟ ਕੇ 16-17 ਹਜ਼ਾਰ ਰਹਿ ਗਿਆ, ਕੋਈ ਨਹੀਂ ਬੋਲਿਆ। ਸਿੱਖਾਂ ਨੂੰ ਧੱਕੇ ਨਾਲ ਇਸਲਾਮ ਕਬੂਲ ਕਰਵਾਤਾ, ਕੋਈ ਨਹੀਂ ਬੋਲਿਆ। ਹਿੰਦੂ ਸਾਡੇ ਦਰਬਾਰ ਸਾਹਿਬ ਵੀ ਆਉਂਦੇ, ਲੰਗਰ ਵੀ ਛਕਦੇ, ਮੱਥੇ ਵੀ ਟੇਕਦੇ, ਭਾਂਡੇ ਵੀ ਮਾਂਜਦੇ, ਇਸ਼ਨਾਨ ਵੀ ਕਰਦੇ ਆ ਤੇ ਗੁਰੂ ਨੂੰ ਗੁਰੂ ਵੀ ਕਹਿੰਦੇ ਆ। ਅੱਜ ਆਪਾਂ ਗੱਲ ਕਰਨੀ ਹੈ ਜਿਹੜਾ ਵਿਵਾਦ ਚੱਲਦਾ ਪਿਆ ਨਾ ਇਹਦਾ ਕੁੰਭ ਦਾ। ਦਿੱਕਤ ਹੈ ਕਿ ਜਿਹੜੀ ਵੀ ਸੰਪਰਦਾ ਜਾਂਦੀ ਹੈ, ਉਹ ਆਪਣੀ ਜ਼ਿੰਮੇਵਾਰੀ ਤੇ ਜਾਵੇ। ਹੁਣ 13 ਅਖਾੜਿਆਂ ਚੋਂ ਤਿੰਨ ਵੱਡੇ ਅਖਾੜੇ ਜਿਹੜੇ ਸਿੱਖਾਂ ਦੇ ਨੇ, ਦੋ ਉਦਾਸੀਨ ਅਖਾੜੇ ਆ, ਇੱਕ ਨਿਰਮਲ ਅਖਾੜਾ, ਜਿਹੜਾ ਪੁਰਾਤਨ ਕਾਲ ਤੋਂ ਹੀ ਜਿਹੜਾ ਆਉਂਦਾ ਰਿਹਾ ਕੁੰਭ ਦੇ ਨਾਲ। ਇੱਕ ਟਾਈਮ ਤੇ ਜਿਹੜੀ ਪੇਸ਼ਵਾਈ ਸੀ ਨਾ, ਜਿਹਦੇ 'ਚ ਪਹਿਲਾਂ ਸਾਰੇ ਵੱਡੇ ਨਹਾਉਂਦੇ ਆ, ਉਹ ਪੇਸ਼ਵਾਈ ਦੀ ਅਗਵਾਈ ਧੰਨ ਗੁਰੂ ਗ੍ਰੰਥ ਸਾਹਿਬ ਕਰਦੇ ਹੁੰਦੇ ਸੀ ਹਾਥੀ ਦੇ ਉੱਤੇ। ਇਹ ਫਿਰ ਅੰਗਰੇਜ਼ਾਂ ਨੇ ਜੋ ਕਲੇਸ਼ ਪਾਉਣਾ ਸ਼ੁਰੂ ਕੀਤਾ, ਉਹਦੇ ਬਾਅਦ ਆਪਸੀ ਲੜਾਈਆਂ ਵਧੀਆਂ ਤੇ ਹੁਣ ਹਾਲਾਤ ਇਹ ਬਣ ਗਏ ਆ ਕਿ ਅਗਰ ਕੋਈ ਸਿੱਖ ਕੁੰਭ ਤੇ ਆ ਗਿਆ ਤੇ ਜਿਨ੍ਹਾਂ ਦੇ ਅੰਦਰ ਵੀ, ਜਿਨ੍ਹਾਂ ਦਾ DNA ਹੈ ਮੁਸਲਮਾਨਾਂ ਵਾਲਾ ਹੈ, ਜਿਨ੍ਹਾਂ ਦੇ ਗੁਆਂਢ ਕੋਈ ਮਸੀਤ ਹੈ ਜਾਂ ਕਿਸੇ ਨੂੰ ਮਾਮਾ ਕਹਿ ਕੇ ਮਿਲਾਇਆ ਮਾਂ ਨੇ, ਉਹ ਸਾਰੇ ਤੜਫਦੇ ਪਏ ਨੇ ਇਸ ਵੇਲੇ। ਹੁਣ ਦਮਦਮੀ ਟਕਸਾਲ ਦੇ ਮੁਖੀ ਬਾਬਾ ਨਿਧਾਨ ਸਿੰਘ ਧੁੰਮਾ ਵੀ ਨਹਾ ਕੇ ਗਏ ਆ। ਉਦਾਸੀ ਨਿਰਮਲ ਅਖਾੜੇ ਤੇ ਆਂਦੇ, ਖੈਰ ਚਲੋ ਟਕਸਾਲ ਵੀ ਆਈ, ਕੋਈ ਵੱਡੀ ਗੱਲ ਨਹੀਂ ਹੈ, ਪਰ ਗੱਲ ਇਹ ਆ ਵੀ ਉਹਨਾਂ ਦੇ ਜਿਹੜੇ ਵਿਦਿਆਰਥੀ ਨੇ, ਜਿਹੜੇ ਬੁਲਾਰੇ ਨੇ, ਉਹ ਸਭ ਤੋਂ ਵੱਡੀ ਅਵਗਿਆ ਇਹ ਕਰਦੇ ਵੀ ਗੁਰੂਆਂ ਨੂੰ ਤੀਰਥ ਨਵਾ ਰਹੇ ਆ। ਅਹੇ ਨੌਵੇਂ ਪਾਤਸ਼ਾਹ ਤੀਰਥ, ਗੁਰੂ ਤੀਰਥ ਨਹਾਉਣ ਨਹੀਂ ਹੁੰਦਾ। ਕਬੀਰ ਸਾਹਿਬ ਬਚਨ, ਕਹੋ ਕਬੀਰ ਮਨ ਭਇਆ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਜਿੱਥੇ ਤੇ ਸਾਧ ਪੈਰ ਧਰਦੇ, ਉੱਥੇ 68 ਤੀਰਥ ਆਪੇ ਪ੍ਰਗਟ ਹੋ ਜਾਂਦੇ ਆ। ਗੁਰੂ ਸਾਹਿਬ ਤੀਰਥ ਨਹਾਉਣ ਨਹੀਂ ਸੀ ਆਏ। ਜਿਹਨੂੰ ਇਹ ਕਹਿੰਦੇ ਨਾ ਪੁੰਨ ਦਾਨ ਦਿਨ ਕਰਤੱਬ ਬਤਾਏ ਪਾਤਸ਼ਾਹ, ਪੁੰਨ ਦਾਨ ਹੁੰਦਾ ਆਪ ਜਪੈ ਅਵਰੈ ਨਾਮ ਜਪਾਵੈ। ਆਪ ਜਪਣਾ ਪੁੰਨ ਹੈ, ਅਵਰੇ ਨਾਮ ਜਪਾਉਣਾ ਦਾਨ ਹੈ, ਨਾਮਦਾਨ। ਸੋ ਤਾਰਨ ਆਏ ਸੀਗੇ। ਸੋ ਇਹਨਾਂ ਦੀ ਇਹ ਮੈਂ ਕਹਾਂਗਾ ਬੇਵਕੂਫੀ ਹੈ, ਇਹਨਾਂ ਦੀ ਜਿਹੜੀ ਹੈ ਜਹਾਲਤ ਹੈ ਕਿ ਉਸ ਨੂੰ ਇਹ ਸਿੱਧ ਕਰਨਾ ਸੀ ਕੁੰਭ ਸਹੀ ਹੈ। ਤੁਸੀਂ ਜਵਾਬ ਦੇਣਾ ਵੀ ਕਿਹਨੂੰ ਹੈ? ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇੰਗਲੈਂਡ 'ਚ ਪਿਛਲੇ 34 ਸਾਲ ਤੋਂ ਸਾਡੀਆਂ ਬੱਚੀਆਂ ਗਰੂਮਿੰਗ ਗੈਂਗ ਦੇ ਥਰੂ ਜਿਹੜੀਆਂ ਨੇ ਉਹ ਬਰਬਾਦ ਕਰਤੀਆਂ ਹਜ਼ਾਰਾਂ, ਕੋਈ ਨਹੀਂ ਬੋਲਿਆ। ਪਾਕਿਸਤਾਨ 'ਚ 20 ਲੱਖ ਸਿੱਖ ਸੀ, ਅੱਜ ਘਟ ਕੇ 16-17 ਹਜ਼ਾਰ ਰਹਿ ਗਿਆ, ਕੋਈ ਨਹੀਂ ਬੋਲਿਆ। ਸਿੱਖਾਂ ਨੂੰ ਧੱਕੇ ਨਾਲ ਇਸਲਾਮ ਕਬੂਲ ਕਰਵਾਤਾ, ਕੋਈ ਨਹੀਂ ਬੋਲਿਆ। ਸਾਡੇ ਗੁਰੂ ਘਰਾਂ ਦੇ ਵਿੱਚ ਉੱਥੇ ਇਹਨਾਂ ਨੇ ਬੱਕਰੇ ਬੰਨ੍ਹ ਕੇ ਝਟਕੇ ਦੀ ਦੁਕਾਨ ਖੋਲ੍ਹਤੀ ਉੱਥੇ ਬਾਹਰ ਹੀ ਹਲਾਲ ਦੀਆਂ, ਕੋਈ ਨਹੀਂ ਬੋਲਿਆ। ਗੁਰਦੁਆਰੇ ਢਾਹ ਕੇ ਉੱਥੇ ਇਹਨਾਂ ਨੇ ਡੰਗਰ ਬੰਨ੍ਹੇ ਨੇ ਆਪਣੇ, ਕੋਈ ਨਹੀਂ ਬੋਲਿਆ। ਸਾਡੇ ਗੁਰਦੁਆਰੇ ਢਾਹ ਕੇ ਸਕੂਲ ਖੋਲ੍ਹਤੇ ਆ, ਕੋਈ ਨਹੀਂ ਬੋਲਿਆ। ਸਾਡੀਆਂ ਬੱਚੀਆਂ ਲੈ ਗਏ ਬੈਤੁਲ ਹਰਮ ਦੇ ਵਿੱਚ ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਦੀ, ਕੋਈ ਨਹੀਂ ਬੋਲਿਆ। ਜਿਹੜੇ ਇਹੋ ਜਿਹੇ ਲੋਕ ਨੇ, ਉਹਨਾਂ ਨੂੰ ਸਫਾਈਆਂ ਦੇਣੀਆਂ ਸੀ, ਉਹ ਤੇ ਸਿੱਖ ਹੈ ਹੀ ਨਹੀਂ ਗੇ, ਨਾ ਉਹ ਸਿੱਖੀ ਚ ਆਉਂਦੇ ਆ।
ਉਹ ਆਪਣੇ DNA ਜਾ ਕੇ ਚੈੱਕ ਕਰਾਉਣ। ਦੇਖੋ, ਇੱਕੋ ਇੱਕ ਧਰਮ ਹੈ ਜਿਹੜਾ ਸਾਡੇ ਗੁਰੂ ਨੂੰ ਗੁਰੂ ਕਹਿੰਦਾ ਨਾਲ ਆ ਕੇ ਸਾਡੇ। ਹਿੰਦੂ ਸਾਡੇ ਦਰਬਾਰ ਸਾਹਿਬ ਵੀ ਆਉਂਦੇ, ਲੰਗਰ ਵੀ ਛਕਦੇ, ਮੱਥੇ ਵੀ ਟੇਕਦੇ, ਭਾਂਡੇ ਵੀ ਮਾਂਜਦੇ, ਇਸ਼ਨਾਨ ਵੀ ਕਰਦੇ ਆ ਤੇ ਗੁਰੂ ਨੂੰ ਗੁਰੂ ਵੀ ਕਹਿੰਦੇ ਆ। ਅੱਜ ਇਹਨਾਂ ਨੂੰ ਤੁਸੀਂ ਸਿਰ ਤੇ ਬਿਠਾਇਆ ਇਹਨਾਂ ਮੁਸਲਮਾਨਾਂ ਨੂੰ, ਨਾ ਤੇ ਗੁਰੂ ਨੂੰ ਗੁਰੂ ਕਹਿਣ, ਨਾ ਹੀ ਇਹ ਸਾਡੇ ਲੰਗਰ ਛਕਣ। ਪਿੱਛੇ ਆਏ ਦਰਬਾਰ ਸਾਹਿਬ ਨਮਾਜ਼ ਕਰਕੇ ਗਏ ਆ। ਸੋ ਐਸੇ ਲੋਕਾਂ ਨੂੰ ਪਹਿਲਾਂ ਤੇ ਸਫਾਈ ਦੇਣੀ ਬਣਦੀ ਨਹੀਂ ਆ। ਜੇ ਸਫਾਈ ਦੇਣੀ ਹੈ ਤੇ ਦਲੀਲ ਨਾ ਦਿਓ। ਇਹਨੂੰ ਕਹਿੰਦੇ ਆ ਸ਼ਿਸ਼ਟਾਚਾਰ, ਭਾਈਚਾਰਕ ਸਾਂਝ। ਜੇ ਉਹ ਸਾਡੇ ਆਉਂਦੇ, ਅਸੀਂ ਉਹਨਾਂ ਦੇ ਜਾ ਸਕਦੇ ਆ। ਹੁਣ ਸਾਡੇ ਮੁਸਲਮਾਨ ਤੇ ਨਹੀਂ ਨਾ ਆਉਂਦੇ, ਪਰ ਇਹ ਨਮਾਜ਼ਾਂ ਕਰਦੇ ਨੇ ਜਾ ਕੇ ਉਹਨਾਂ ਦੇ। ਤੇ ਇਹਨਾਂ ਲੋਕਾਂ ਨੂੰ ਦਿੱਕਤ ਹੈ ਕੁੰਭ ਦੇ ਮਹੀਨੇ ਦੀ ਜਾਂ ਕੁੰਭ ਦੇ ਇਸ਼ਨਾਨ ਦੀ। ਸੋ ਭਾਈ ਤਿੰਨ ਪੰਥ ਨੇ ਜਿਹੜੇ ਪ੍ਰਥਮ ਨੇ, ਨਾਨਕ, ਫਿਰ ਬਾਬੇ ਧਾਰਿਆ ਭੇਖ ਤੇ ਉਦਾਸੀ ਕੀ ਰੀਤ ਚਲਾਈ। ਪਹਿਲਾ ਪੰਥ ਜਿਹੜਾ ਹੈ ਉਦਾਸੀ ਪੰਥ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਸਭ ਤੋਂ ਪਹਿਲੇ ਉਦਾਸੀ ਗੁਰੂ ਨਾਨਕ ਸਾਹਿਬ ਹੋਏ ਨੇ। ਸਿੱਧ ਨਹੀਂ ਪੁੱਛਦੇ ਵੀ ਕਿਸ ਕਾਰਨ ਗ੍ਰਹਿ ਤਜੇ ਉਦਾਸੀ। ਪਹਿਲਾ ਉਦਾਸੀ ਜਿਹੜਾ ਪੰਥ ਆ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ। ਜਿਹੜੀ ਪਿਤਾ ਦੀ ਗੱਦੀ ਉਹ ਪੁੱਤਰ ਕੋਲ ਗਈ ਹੈ, ਜਿਹੜੀ ਗੁਰੂ ਦੀ ਗੱਦੀ ਉਹ ਸਿੱਖ ਕੋਲ ਗਈ, ਦੋ ਗੱਦੀਆਂ ਨੇ। ਦੂਜਾ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਦੂਜਾ ਪੰਥ। ਫਿਰ ਤੀਜਾ ਕਿਹੜਾ? ਪੰਥ ਖਾਲਸਾ ਭਇਓ ਪੁਨੀਤਾ ਪ੍ਰਭ ਆਗਿਆ ਕਰ ਉਦਤ ਭਏ, ਤੀਜਾ ਪੰਥ ਖਾਲਸਾ ਹੈ। ਤੇ ਰਹੀ ਗੱਲ ਆ ਜਿਹੜੇ ਕਹਿੰਦੇ ਅਸੀਂ ਸਿੱਖ ਆ, ਆਹ ਪੱਗਾਂ ਵਾਲੇ ਕਹਿੰਦੇ ਨੇ ਜਿਹੜੇ, ਭਾਈ ਤੁਸੀਂ ਪਤਾ ਕਰ ਲਓ ਤੁਸੀਂ ਕੌਣ ਹੋ ਫਿਰ, ਤੁਸੀਂ ਤਿੰਨਾਂ ਪੰਥਾਂ 'ਚ ਨਹੀਂ ਜਾ ਰਹੇ। ਸੋ ਜਿਹੜੇ ਜਿਹੜੇ ਜਾਂਦੇ ਨੇ ਕੁੰਭ, ਉਹ ਜੀ ਸਦਕੇ ਜਾਓ, ਕਿਉਂਕਿ ਉਹ ਸਾਡੇ ਆਉਂਦੇ ਨੇ। ਜੇ ਉਹ ਸਾਡੇ ਗੁਰੂ ਨੂੰ ਗੁਰੂ ਕਹਿੰਦੇ, ਸਾਨੂੰ ਗੰਗਾ ਮਾਂ ਕਹਿਣ 'ਚ ਕੀ ਦਿੱਕਤ ਹੈ? ਤੁਸੀਂ ਉਹਨੂੰ ਹਜ਼ਰਤ ਮੁਹੰਮਦ ਸਾਹਿਬ ਕਹਿ ਸਕਦੇ ਜਿਹੜੇ ਤੁਹਾਡੇ ਗੁਰੂ ਨੂੰ ਸ਼ੈਤਾਨ ਕਹਿੰਦੇ ਆ। ਸੋ ਇਹ ਉਹੀ ਨੇ ਜਿਨ੍ਹਾਂ ਦੇ ਗੁਆਂਢ 'ਚ ਮਸੀਤਾਂ ਨੇ, ਕੋਈ ਨਾ ਕੋਈ ਮਾਮਾ ਇਹਨਾਂ ਦਾ ਮੌਲਵੀ ਹੋਏਗਾ, ਆਪਣਾ DNA check ਕਰ ਲਓ। ਜਿਹੜਾ ਪੰਥ ਖਾਲਸਾ ਹੈ, ਉਦਾਸੀਨ ਪੰਥ ਹੈ, ਨਿਰਮਲ ਪੰਥ ਹੈ, ਇਹ ਤੇ ਇਦਾਂ ਹੀ ਵਿਚਰੂ ਤੇ ਇਦਾਂ ਸਿੱਖੀ ਦਾ ਪ੍ਰਚਾਰ ਕਰੂਗਾ।